ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਹੀ ਚੁੱਕਾ ਕਿ ਪੰਜਾਬ ਪੁਲਿਸ ਦੇ ਡੀਆਈਜੀ ਹਰਚਰਨ ਸਿੰਘ ਭੁੱਲਰ, ਜਿਨ੍ਹਾਂ ਨੂੰ ਸੀਬੀਆਈ ਨੇ ਗ੍ਰਿਫਤਾਰ ਕੀਤਾ, ਆਹ ਦੇਖੋ, ਕਿੱਲੋਆਂ ਦੇ ਵਿੱਚ ਸੋਨਾ ਤੇ ਕਰੋੜਾਂ ਰੁਪਈਏ ਇਹਨਾਂ ਦੇ ਘਰ ਤੋਂ ਬਰਾਮਦ ਹੋਏ ਨੇ। ਹੁਣ ਗੱਲ ਇਹ ਆ ਕਿ ਇੱਕ ਡੀਆਈਜੀ ਕਿੱਡਾ ਵੱਡਾ ਅਫਸਰ ਤੇ ਕਿੰਨੀ ਜ਼ਿਆਦੀ ਕਰਪਸ਼ਨ ਫੈਲੀ ਆ ਪੰਜਾਬ ਦੇ ਵਿੱਚ ਕਿ ਕਰੋੜਾਂ ਰੁਪਈਏ ਕੈਸ਼ ਘਰੋਂ ਮਿਲੇ ਨੇ ਤੇ ਕਿੱਲੋਆਂ ਦੇ ਹਿਸਾਬ 'ਚ ਸੋਨਾ। ਹੁਣ ਗੱਲ ਇੱਥੇ ਇਹ ਆ ਕਿ ਕਿੰਨੀ ਬੇਨਾਮੀ ਪ੍ਰਾਪਰਟੀ ਹੋਵੇਗੀ, ਜਿਹਦਾ ਕੋਈ ਥਾਹ ਪਤਾ ਨਹੀਂ, ਅਜੇ ਸੀਬੀਆਈ ਕੱਢੇਗੀ। ਲੇਕਿਨ ਇਹ ਲੋਕਾਂ ਦਾ ਖੂਨ ਚੂਸਿਆ, ਲੋਕਾਂ ਦੀ ਹੱਕ ਹਲਾਲ ਦੀ ਕਮਾਈ ਜਿਹੜੀ ਆ, ਉਹਨੂੰ ਕਿੱਦਾਂ ਲੁੱਟਿਆ ਜਾ ਰਿਹਾ, ਇਹ ਸੀਬੀਆਈ ਦੇ ਛਾਪੇ 'ਚ ਬਰਾਮਦੀ ਦਰਸਾ ਰਹੀ ਆ, ਜੋ ਕਿ ਬਹੁਤ ਮੰਦਭਾਗੀ ਗੱਲ ਹੈ।